ਅੱਜ ਐਨਆਈਏ ਵੱਲੋਂ ਇੱਕ ਵੱਡੀ ਰੇਡ ਕੀਤੀ ਗਈ ਹੈ ਰਈਆ, ਬਟਾਲਾ ਦੇ ਹੋਰ ਵੱਖ ਵੱਖ ਕਸਬਿਆਂ ਵਿੱਚ ਕਿਤੇ ਕਿਤੇ, ਜਿੱਥੇ ਭਾਈ ਸੰਸਦ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ ਜਿਹੜੀ ਉਹ ਰੇਡ ਕੀਤੀ ਗਈ ਆ। ਉਹਨਾਂ ਕੋਲੋਂ ਕੀ ਬਰਾਮਦ ਹੋਇਆ, ਇਸ ਬਾਰੇ ਕੁਝ ਵੀ ਦੱਸਣ ਨੂੰ ਉਹਨਾਂ ਨੇ ਕੋਈ ਤਿਆਰ ਨਹੀਂ ਸੀ। ਐਨਆਈਏ ਦੇ ਅਧਿਕਾਰੀ ਜਿਹੜੇ ਆਏ ਸੀ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਵੀ ਕਿਹਾ ਕਿ ਅਜੇ ਤੱਕ ਅਸੀਂ ਕੁਝ ਨਹੀਂ ਦੱਸ ਸਕਦੇ। ਉਹਨਾਂ ਦੇ ਬੜਾ ਐਕਸ਼ਨ, ਕੁਇਕ ਐਕਸ਼ਨ ਹੋਇਆ ਐਨਆਈਏ ਦੇ ਟੀਮ ਦਾ ਅੱਜ ਵੱਡਾ ਹੋਇਆ, ਜਿਸ ਨਾਲ ਹਲਕੇ ਵਿੱਚ ਪੂਰੀ ਤਕਰੀਬਨ ਰੌਲਾ ਪੈ ਗਿਆ ਕਿ ਅੱਜ ਇਹ ਜਿਹੜੀ ਐਨਆਈਏ ਦੀ ਰੇਡ ਆ, ਇਹਦਾ ਕੀ ਮਕਸਦ ਸੀਗਾ। ਔਰ ਭਾਈ ਅੰਮ੍ਰਿਤਪਾਲ ਸਿੰਘ ਸੰਸਦ ਜਿਹੜੇ ਸੀ, ਉਹਦੇ ਮੈਂਬਰਾਂ ਨੂੰ, ਉਹਨਾਂ ਦੇ ਚਾਚਾ ਜੀ ਨੂੰ ਆਪਣੀ ਹਿਰਾਸਤ ਵਿੱਚ ਵੀ ਲੈ ਕੇ ਨਾਲ ਚਲੇ ਗਏ ਨੇ, ਜਦ ਕਿ ਉਹਨਾਂ ਦੇ ਪਿਤਾ ਜੀ ਵੀ ਇੱਥੇ ਮੌਜੂਦ ਸੀ, ਹੋਰ ਵੀ ਉਹਨਾਂ ਦੇ ਪਾਰਟੀ ਵਰਕਰ ਮੌਜੂਦ ਸੀ। ਇਸ ਬਾਰੇ ਕੋਈ ਸਨਸਨੀਖੇਜ ਕਹਿ ਸਕਦੇ ਹਾਂ, ਕੋਈ ਪਤਾ ਨਹੀਂ ਲੱਗ ਸਕਿਆ ਕਿ ਇਹ ਜਿਹੜਾ ਰੇਡ ਸੀਗਾ ਇਹ ਕਿਸ ਮਕਸਦ ਨਾਲ ਕੀਤਾ ਗਿਆ। ਕੋਈ ਰਿਕਵਰੀ ਬਾਰੇ ਨਹੀਂ ਦੱਸਿਆ ਗਿਆ, ਕੋਈ ਗ੍ਰਿਫਤਾਰੀ ਬਾਰੇ ਉਹਨਾਂ ਨੂੰ ਦੱਸਣ ਤੋਂ ਇਨਕਾਰ ਕਰ ਦਿੱਤਾ ਗਿਆ ਔਰ ਇਸ ਤਰ੍ਹਾਂ ਕਿ ਮੀਡੀਆ ਨੂੰ ਵੀ ਸ਼ਾਰਟ ਲੈਣ ਤੋਂ ਵੀ ਜਿਹੜਾ ਰੋਕਿਆ ਗਿਆ। ਅੱਜ ਭਾਰੀ ਫੋਰਸ ਦੌਰਾਨ ਅੱਜ ਰਈਆ ਸੰਧੂ ਫਰਨੀਚਰ ਹਾਊਸ ਜਿਹੜੇ ਉਹਨਾਂ ਦੇ ਆਪਣਾ, ਜਿੱਥੇ ਕਿ ਉਹਨਾਂ ਦੀ ਰਿਹਾਇਸ਼ ਦੱਸੀ ਜਾ ਰਹੀ ਆ, ਉੱਥੇ ਅੱਜ ਉਹਨਾਂ ਨੇ ਤੜਕਸਾਰ ਰੇਡ ਕੀਤਾ। ਇਸ ਤੋਂ ਪਹਿਲਾਂ ਬਟਾਲੇ ਵੀ ਕੀਤਾ, ਹੋਰ ਵੀ ਵੱਖ ਵੱਖ ਥਾਵਾਂ ਤੇ ਕੀਤਾ। ਭਾਵੇਂ ਉਹਨਾਂ ਨੇ ਪੂਰੀ ਜਾਣਕਾਰੀ ਨਹੀਂ ਦਿੱਤੀ, ਪਰ ਪਤਾ ਲੱਗਦਾ ਕਿ ਸਾਂਸਦ ਭਾਈ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਜਿਹੜਾ ਵਾ ਉਹ ਬਿਲਕੁਲ ਟਾਰਗੇਟ ਜਿਹੜਾ ਉਹ ਕੀਤਾ ਜਾ ਰਿਹਾ ਵਾ। ਐਨਆਈਏ ਦੀ ਵੱਡੀ ਰੇਡ ਜਿਹੜੀ ਆ ਪਹਿਲੀ ਵਾਰ ਜਿਹੜੀ ਰਈਆ ਵਿੱਚ ਹੋਈ ਆ ਤੇ ਦੂਸਰੇ ਕਸਬਿਆਂ ਵਿੱਚ ਹੋਈ ਆ। ਇਸ ਬਾਰੇ ਜਿਹੜੀ ਪੂਰੀ ਜਾਣਕਾਰੀ ਆ ਉਹ ਵੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਥਾਣਾ ਬਿਆਸ ਤੋਂ ਵੀ ਇਸ ਗੱਲ ਦੀ ਜਿਹੜੀ ਜਾਣਕਾਰੀ ਜਿਹੜੀ ਪ੍ਰਾਪਤ ਕੀਤੀ ਜਾਊਗੀ। ਕੈਮਰਾਮੈਨ ਜੀ, ਤਸਵੀਰਾਂ ਦਿਖਾਓਗੇ। ਐਨਆਈਏ ਦੀ ਟੀਮ ਜਿਹੜੀ ਅੱਜ ਆਈ ਸੀ ਭਾਰੀ ਫੋਰਸ ਵਿੱਚ, ਉਹਨਾਂ ਵੱਲੋਂ ਪ੍ਰਗਟ ਸਿੰਘ ਦੇ ਮਕਾਨ ਦੀ ਤਲਾਸ਼ੀ ਲਈ ਗਈ ਆ, ਫਰੋਲਾ ਫਰਾਲੀ ਕੀਤੀ ਗਈ ਹੈ, ਸਾਰਾ ਸਮਾਨ ਅਲਮਾਰੀਆਂ 'ਚ ਕੱਢ ਕੇ ਬਾਹਰ ਆਪਣੀ ਉਹਨਾਂ ਤਸੱਲੀ ਕੀਤੀ ਗਈ ਆ, ਪਰ ਕੋਈ ਵੀ ਇਤਰਾਜ਼ਯੋਗ ਜਿਹੜੀ ਚੀਜ਼ ਦੱਸਦੇ ਹੋਏ ਉਹਨਾਂ ਨੂੰ ਨਹੀਂ ਮਿਲੀ। ਆਹ ਦੂਸਰੇ ਕਮਰੇ ਵੀ ਦਿਖਾਉਂਦੇ ਆ ਕਿ ਹੋਰ ਉਹਨਾਂ ਕਿੱਥੇ ਕਿੱਥੇ ਇਹ ਜਿਹੜੀ ਆ ਕੀਤੀ ਆ। ਇਸ ਕਮਰੇ ਵੀ ਦਿਖਾਓ ਜੀ, ਇਸ ਕਮਰੇ ਵਿੱਚ ਵੀ ਉਹਨਾਂ ਨੇ ਕਾਫੀ ਜਿਹੜੀ ਫਰੋਲਾ ਫਰਾਲੀ ਕੀਤੀ ਆ, ਪਰ ਉਹਨਾਂ ਨੂੰ ਕੋਈ ਇਤਰਾਜ਼ ਯੋਗ ਜਿਹੜੀ ਚੀਜ਼ ਆ ਉਹ ਨਹੀਂ ਪ੍ਰਾਪਤ ਹੋਈ ਜੀ। ਅੱਛਾ ਬੇਟਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਗੱਲ ਤਾਂ ਸੁਣ, ਇੱਕ ਮਿੰਟ ਗੱਲ ਸੁਣ। ਘਰ ਘਰ ਹੋਰ ਕੌਣ ਕੌਣ ਸੀਗਾ ਜਦੋਂ ਆਏ?
ਮੈਂ, ਮੇਰਾ ਭਰਾ ਅਤੇ ਮੰਮੀ।
ਤੇ ਡੈਡੀ ਤੁਹਾਡੇ ਪ੍ਰਗਟ ਸਿੰਘ ਕੀ ਲੱਗਦੇ ਤੁਹਾਡੇ?
ਉਹ ਇੱਥੇ ਨਹੀਂ ਸੀ।
ਪ੍ਰਗਟ ਸਿੰਘ ਕੀ ਲੱਗਦੇ ਤੁਹਾਡੇ?
ਪਾਪਾ।
ਉਹ ਕਿੱਥੇ ਹੈ? ਨਹੀਂ ਸੀ ਘਰ?
ਨਹੀਂ ਨਹੀਂ ਘਰ ਨਹੀਂ ਸੀ।
ਨਹੀਂ ਸੀ ਘਰ। ਤੁਹਾਡਾ ਕੀ ਨਾਮ ਬੇਟਾ?
ਸੁਖਰਾਜ।
ਤੇ ਹੋਰ ਜਾਣਕਾਰੀ ਜਿਹੜੇ ਉਹਨਾਂ ਦੇ ਵਰਕਰ ਜਿਹੜੇ ਕਿ ਇੱਥੇ ਅੱਜ ਇਕੱਠੇ ਹੋਏ ਨੇ, ਉਹਨਾਂ ਕੋਲ ਵੀ ਜਾਣਕਾਰੀ ਹਾਸਲ ਕਰਾਂਗੇ ਵੀ ਇਹਦਾ ਕੀ ਮਸਲਾ ਜੀ, ਕਿਸ ਕਿ ਕਿਸ ਚੀਜ਼ ਕਿਸ ਚੀਜ਼ ਨੂੰ ਲੈ ਕੇ ਜਿਹੜਾ ਐਨਆਈਏ ਦਾ ਰੇਡ ਕੀਤਾ ਗਿਆ।
ਮੈਂ ਪਹੁੰਚ ਗਿਆ ਭਾਜੀ, ਉੱਥੇ ਪਹੁੰਚ ਗਿਆ ਵਾਂ।
ਹਾਂਜੀ,
ਇਹ ਰੇਡ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪ੍ਰਗਟ ਸਿੰਘ ਜੀ ਜਿਹੜੇ ਸਮਰਥਕ ਹੈਗੇ ਨੇ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਨੇ, ਤੇ ਆਹ ਇਹਨਾਂ ਦਾ ਸੰਧੂ ਫਰਨੀਚਰ ਇੱਥੇ ਦੁਕਾਨ ਹੈਗੀ। ਇਹ ਰੇਡ ਜਿਹੜੀ ਆ ਸਿਰਫ ਇੱਕ ਦਬਾਅ ਬਣਾਉਣ ਵਾਸਤੇ, ਇੱਕ ਜੋ ਲੰਮੇ ਸਮੇਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜੇਲ੍ਹ ਤੋਂ ਜਿਹੜੀ ਆ ਰਿਹਾਈ ਕਰਨ ਵਾਸਤੇ ਇੱਕ ਮੰਗ ਬਣਦੀ ਜਾ ਰਹੀ ਆ, ਖਾਸ ਕਰਕੇ ਜਿਹੜੀ ਉੱਨੀ ਤਰੀਕ ਵਾਲੀ ਪੰਥਕ ਇਕੱਤਰਤਾ ਕੀਤੀ ਗਈ ਆ, ਉਦੋਂ ਤੋਂ ਜਿਹੜੀ ਸਰਕਾਰ ਘਬਰਾਈ ਹੋਈ ਆ, ਉਹ ਸਮਰਥਕਾਂ ਨੂੰ ਉਹਨੇ ਹੁਣ ਦਬਾਉਣ ਦੀ ਇੱਕ ਨਵੀਂ ਕੋਝੀ ਚਾਲ ਸ਼ੁਰੂ ਕੀਤੀ ਆ। ਤੇ ਮੈਂ ਨਾਲ ਹੀ ਇਹ ਸਵਾਲ ਕਰਦਾ ਏਜੰਸੀਆਂ ਨੂੰ, ਐਨ ਆਈ ਏ ਨੂੰ ਤੇ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ, ਇਸੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਹੀ ਸਮਗਲਰ ਨੇ, ਹਜ਼ਾਰਾਂ ਹੀ ਫਰੌਤੀਆਂ ਮੰਗਣ ਵਾਲੇ ਲੋਕ ਨੇ, ਜਿਨ੍ਹਾਂ ਨੇ ਲੋਕਾਂ ਕੋਲੋਂ ਫਰੌਤੀਆਂ ਮੰਗ ਮੰਗ ਕੇ, ਇਸੇ ਰਈਏ ਕਸਬੇ 'ਚੋਂ ਹੀ ਫਰੌਤੀਆਂ ਮੰਗ ਮੰਗ ਕੇ, ਫਰੌਤੀਆਂ ਲੈ ਲੈ ਕੇ ਤੇ ਸਮਗਲਿੰਗ ਕਰ ਕਰਕੇ ਆਪਣੇ ਪੈਸਿਆਂ ਦੇ ਨਾਲ ਡਰਮ ਭਰੇ ਪਏ ਨੇ। ਉਹਨਾਂ ਨਾਲ ਕਦੀ ਕਿਸੇ ਐਨ ਆਈ ਏ ਦਾ, ਕਸੀ ਕਿਸੇ ਏਜੰਸੀ ਦਾ, ਭਾਰਤ ਸਰਕਾਰ ਦੀ ਦਾ, ਪੰਜਾਬ ਸਰਕਾਰ ਦਾ ਧਿਆਨ ਨਹੀਂ ਜਾਂਦਾ। ਸਿਰਫ ਧਿਆਨ ਉਹਨਾਂ ਨਾਲ ਲੁਕ ਜਾਂਦਾ ਜੋ ਆਪਣੀ ਆ ਸੱਚੀ ਸੁੱਚੀ ਕਿਰਤ ਕਰ ਰਹੇ ਆ। ਆਹ ਫਰਨੀਚਰ ਦਾ ਇਹਨਾਂ ਦਾ ਕਾਰੋਬਾਰ ਆ, ਥੱਲੇ ਕਾਰੋਬਾਰ ਆ, ਉੱਪਰ ਇਹਨਾਂ ਦੀ ਰਿਹਾਇਸ਼ ਆ, ਸਾਹਮਣੇ ਵੀ ਕਾਰੋਬਾਰ ਆ। ਸਿਰਫ ਇਸੇ ਇੱਕ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਪ੍ਰਗਟ ਸਿੰਘ ਘਰ ਮੌਜੂਦ ਸੀਗੇ ਜਦੋਂ ਐਨਆਈਏ ਦੀ ਰੇਡ ਹੋਈ ਆ?
ਮੈਂ ਤੁਸੀਂ ਮੇਰੇ ਤੋਂ ਸਗੋਂ ਪਹਿਲਾਂ ਪਹੁੰਚ ਗਏ ਜੇ, ਮੈਂ ਹੁਣੇ ਹੀ ਪਹੁੰਚਿਆ ਜੇ। ਉਹਨਾਂ ਦੇ ਬੱਚੇ ਬਾਹਰ ਖੜੇ ਆ, ਮੈਂ ਉਹਨਾਂ ਤੋਂ ਸਾਰੀ ਜਾਣਕਾਰੀ ਲੈਣ ਲੱਗਾ ਵਾਂ ਤੇ ਮੈਨੂੰ ਇਹ ਤੇ ਇੰਨਾ ਪਤਾ ਲੱਗਾ ਕਿ ਇੱਥੇ ਖੋਟਾ ਸਿੱਕਾ ਵੀ ਉਹਨਾਂ ਨੂੰ ਕੋਈ ਪੈਸੇ ਦਾ ਨਹੀਂ ਮਿਲਿਆ ਤੇ ਇੱਕ ਡੀਵੀਆਰ ਜਿਹੜਾ ਵਾ ਆਪਣੀ ਸੁਰੱਖਿਆ ਵਾਸਤੇ ਹਰ ਘਰ ਨੇ ਜਿਹੜਾ ਵਾ ਲਾਏ ਹੁੰਦੇ ਆਪਣੇ ਕੈਮਰੇ, ਉਹ ਡੀਵੀਆਰ ਲਾ ਕੇ ਲੈ ਗਏ ਆ।
ਇਹ ਪਤਾ ਲੱਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਜਿਹੜੇ ਉਹ ਆਪਣੇ ਨਾਲ ਹਿਰਾਸਤ ਦੇ ਨਾਲ ਲੈ ਕੇ ਗਏ ਨੇ।
ਮੈਨੂੰ ਤੁਹਾਡੇ ਤੋਂ ਪਤਾ ਲੱਗ ਰਿਹਾ ਵਾ, ਮੈਂ ਤੁਹਾਡੇ ਤੋਂ ਹੀ ਸੁਣ ਰਿਹਾ ਵਾਂ। ਮੈਂ ਹੁਣੇ ਆ ਬੱਚਿਆਂ ਨੂੰ ਪੁੱਛਦਾ ਵਾਂ, ਜਿਹੜੀ ਵੀ ਜਾਣਕਾਰੀ ਮਿਲੂਗੀ ਆਪਾਂ ਤੁਹਾਡੇ ਨਾਲ ਫੇਰ ਜਲਦੀ ਸਾਂਝੀ ਕਰਾਂਗੇ। ਹਾਂਜੀ ਭਾਜੀ।
ਕੈਮਰਾਮੈਨ ਜਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, ਬਾਬਾ ਬਕਾਲਾ ਸਾਹਿਬ।